ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ। ਦੋਵੇਂ ਚੰਗੇ ਦੁੱਧ ਵਾਲੀਆਂ ਗਾਵਾਂ ਵਾਂ ਸੱਜਣਾ, ਹੁਣ ਦੋਵੇਂ ਬੱਚੇ ਤੋਂ ਬਿਨਾਂ ਆ। ਤੇ ਬਾਕੀ ਗੱਲਬਾਤ ਕਰਦੇ ਆਂ ਵੀਰ ਜੀ ਹੁਣਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਚਲੋ ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ, ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਪਿੰਡ ਮਾਨਕਰਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਠੀਕ ਹੈ।
ਹਾਂਜੀ, ਅੱਜ ਦੋ ਵੀਰ ਜੀ, ਦੋਵੇਂ ਵੈੜਾਂ ਚੰਗੀਆਂ ਨੇ, ਸਾਫ ਸੁਥਰੀਆਂ ਜੀ ਵੀਰ, ਸਾਂਭਣ ਵਾਲੀਆਂ ਵੀਰ ਜੀ।
ਅੱਜ ਦੋ ਫਿਰ ਦੋਵੇਂ ਸਾਫ ਸੁਥਰੀਆਂ ਹਨਾ, ਗਾਂ ਵੀ ਸਾਂਭਣ ਵਾਲੀਆਂ। ਠੀਕ ਹੈ। ਤੇ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਹਾਂਜੀ, ਇਹ ਇਹ ਦੂਜਾ ਸੂਆ ਜੀ, ਤੇ ਵੇਖੋ ਬੂਥੀ, ਬਾਕੀ ਕੰਨ ਵੇਖੋ ਵੀਰ ਜੀ ਦੇ।
ਅੱਛਾ, ਸੋਹਣੀ ਆ ਵੈੜ ਜਿਹੜੀ। ਇੱਕ ਵਾਰੀ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ। ਥੋੜੀ ਜਿਹੀ ਅੱਗੇ ਨੂੰ ਖਿੱਚੇ ਵਿੱਚ ਥਣ ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ, ਦੂਸਰੇ ਪਾਸੇ ਤੋਂ ਥਣ ਦੇਖ ਸਕਦੇ ਇਹਦੇ, ਇੱਕੋ ਜਿਹੇ ਗੈਪ ਤੇ ਥਣ ਆ ਜਿਹੜੇ। ਕਿੰਨਾ ਵੀਰ ਜੀ ਹੁਣ ਦੁੱਧ ਇਹਦੇ ਕੋਲ?
ਹੁਣ ਵੀਰ ਜੀ ਸੱਤਾਂ ਕਿਲੋ ਤੋਂ ਬਾਹਰ ਦੁੱਧ ਆ ਦੇਖੋ।
ਅੱਛਾ, ਠੀਕ ਹੈ।
ਹਾਂਜੀ, ਤੇ ਬਾਕੀ ਇਹ ਵੀ ਇਹਦੀ ਸਾਂਭ ਨਹੀਂ ਹੋਈ ਹੈ ਨਾ, ਵੰਡ ਛੰਡ ਬੰਦ ਕੀਤਾ ਇਹਦਾ, ਤੇ ਬਣੀ ਨੂੰ ਕੋਈ ਡੇਢ ਕੁ ਮਹੀਨਾ ਹੋ ਗਿਆ ਜੀ।
ਅੱਛਾ। ਅੱਛਾ,
ਹਾਂਜੀ, ਤੇ ਜੇ ਮੇਰਾ ਵੀਰ ਚੰਗੀ ਸਾਂਭ ਵਾਲਾ ਕੋਈ ਫੀਡ ਫਾੜ ਪਾਊਗਾ ਤੇ ਦੁੱਧ ਨੌ ਕੁ ਕਿਲੋ ਰਮਾਨ ਨਾਲ ਇਹਨੇ ਚਵਾਈ ਜਾਣਾ ਵੱਛੀ।
ਹਾਂਜੀ, ਠੀਕ ਆ।
ਹਾਂਜੀ, ਥਣ ਥੁਣ ਓਕੇ ਵੀਰ ਜੀ, ਕੋਈ ਭੂਰ ਛੱਟਾ ਨਹੀਂ।
ਤੇ ਥਣ ਥੁਣ ਓਕੇ ਸਾਰੇ? ਤੋਰੋ ਫਿਰ ਇੱਕ ਵਾਰੀ ਇਹਨੂੰ। ਸੂਆ ਦੂਸਰਾ ਜੀ।
ਦੂਸਰਾ ਸੂਆ ਵੀਰ ਜੀ।
ਬਾਕੀ ਇਹ ਆ ਵੀ ਚਲੋ ਰੰਗ ਰੂਪ ਦੀ ਸਾਫ਼ ਆ। ਆਜੋ ਲੈ ਆਇਓ ਜੀ।
ਬਾਕੀ ਮੂੰਹ ਵੀਰ ਜੀ ਜਰਸੀਆਂ ਵਰਗਾ ਛੋਟਾ ਜਿਹਾ, ਵੇਖੋ ਕਿੱਡਾ ਪਿਆ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਛੋਟਾ ਜਿਹਾ ਕਰ ਦੇਣਾ ਵਾ, ਚਲੋ ਮਾਲ ਤੇ ਨਹੀਂ ਲੱਭਦਾ ਬਾਹਰ, ਤੇ ਜਾਇਜ਼ ਹੀ ਰੱਖਣਾ ਵੀਰ ਜੀ ਕੰਮ।
ਹਾਂਜੀ,
ਇਹ ਦੇ ਦਈਏ ਚੌਵੀ ਹਜ਼ਾਰ ਦੀ,
ਕਰ ਦਈਏ ਥੋੜਾ ਬਹੁਤਾ ਮਾਨਤਾ ਨਾਲ।
ਤੇਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਠੀਕ ਹੈ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਛੋਟ ਛਾਟ ਕਰ ਦਾਂਗੇ ਵੀਰ ਜੀ ਖੁੱਲੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆਹ ਜਿਹੜੀ ਆ ਗਈ ਜੀ ਆਪਣੇ ਕੋਲ।
ਇਹ ਵੀਰ ਜੀ ਦੂਜਾ ਸੂਆ ਵੈੜ ਜੇ।
ਅੱਛਾ ਜੀ, ਕੱਦ ਕਾਠ ਇਹਦਾ ਤੇ ਪੂਰਾ ਤੁਹਾਡੇ ਜਿੱਡਾ ਹੀ ਆ।
ਹਾਂਜੀ, ਬਾਕੀ ਕੱਦ ਵੇਖੋ ਵੀਰ ਜੀ ਮੇਰੇ ਜਿੱਡਾ ਹੀ ਆ।
ਤੇ ਆਹ ਦੇਖ ਸਕਦੇ ਜੀ, ਕੱਦ ਕਾਠ ਪੱਖੋਂ ਚੰਗੀ ਜਵਾਨ ਆ।
ਹਾਂਜੀ, ਇਹਨੂੰ ਸੂਈ ਨੂੰ ਵੀਰ ਜੀ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਜੀ।
ਅੱਛਾ।
ਉਹ ਘਰ ਵਾਲਿਆਂ ਦੇ ਵੀ ਦੁੱਧ ਪੰਜੀ ਛੱਬੀ ਕਿਲੋ ਇਹਦੇ ਕੋਲ ਚੋਂਦੇ ਰਹੇ ਆ, ਹੁਣ ਦੁੱਧ ਗਿਆਰਾਂ ਕਿਲੋ ਆ।
ਅੱਛਾ। ਅੱਛਾ।
ਹਾਂਜੀ, ਤੇ ਬਾਕੀ ਚਲੋ ਹੁਣ ਮੇਰਾ ਵੀਰ ਕੋਈ ਗਾੜੀ ਸਾਂਭ ਕਰੂਗਾ, ਦੁੱਧ ਫੇਰ ਵੀ ਇਹਨੇ ਚੌਦਾਂ ਕਿਲੋ ਰਮਾਨ ਨਾਲ ਕੱਢੀ ਜਾਣਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਹੁਣ ਗਿਆਰਾਂ ਕਿਲੋ ਪੱਕਾ ਜੀ।
ਹੁਣ ਗਿਆਰਾਂ ਲੀਟਰ ਹੈਗਾ ਪੱਕਾ ਦੁੱਧ। ਤੇ ਆ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ, ਅਗਲੇ ਪਿਛਲੇ ਥਣ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ ਇਹਦੀ ਵੀ। ਤੋਰੋ ਦੋ ਫਿਰ ਇੱਕ ਵਾਰੀ ਨਵੇਂ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਇਹ ਆ ਵੀ ਗਾਂ ਤਿਆਰ ਕਰਨ ਵਾਲੀ ਆ ਇਹ। ਜਿਹੜਾ ਕੋਈ ਵੀਰ ਗਾਂ ਤਿਆਰ ਕਰ ਲੂਗਾ ਤੇ ਚੰਗੀ ਰਕਮ ਨਾਲ ਜੋੜ ਦੂਗੀ।
ਆਖਣ ਨੂੰ ਵੀਰ ਜੀ ਇਹ ਵੀ ਫਾਰਮ ਚੋਂ ਆ ਸਕਦੇ ਵੀ ਲਈ ਆ, ਇਹ ਘਰੋਂ ਲਈ ਆ ਵੈੜ।
ਹਾਂਜੀ। ਅੱਛਾ, ਥਣ ਥਣ ਪੂਰੇ ਜੀ ਉਤਰਾ?
ਹਾਂਜੀ, ਤੇ ਥਾਂ ਥੂਣ ਓਕੇ ਵੀਰ ਜੀ।
ਅੱਛਾ।
ਬਾਕੀ ਇਹ ਵੀ ਪੰਜੀ ਛੱਬੀ ਦਿਨ ਇਹਨੂੰ ਵੀ ਟੀਕਾ ਭਰਾਏ ਨੂੰ ਹੋ ਗਏ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਆਹ ਜਿਹੜੀ ਚੀਜ਼ ਆ, ਬਾਕੀ ਉਹ ਗੋਹਾ ਗਾਵਾ ਜਿਹਾ ਲੱਗਾ ਸੀ, ਉਹਦੇ ਕਰਕੇ ਵਾਲ ਵੂਲ ਜਿਹੇ ਲੱਥੇ ਆ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਵਾਰੀ ਪਿੱਛੇ ਹਵਾਨਾ ਦਿਖਾ ਦਈਏ ਤਾਂ ਚੰਗੀ ਤਰ੍ਹਾਂ ਫਿਰ ਤੋਂ।
ਬਾਕੀ ਵੀਰ ਜੀ ਢਿੱਲਾਂ ਢੁੱਲਾਂ ਬਹੁਤ ਆ। ਵੇਖਿਓ
ਹਾਂ, ਦੇਖ ਸਕਦੇ ਹਵਾਨਾ। ਤੇ ਆ ਉੱਨੀ ਇੱਕੀ ਦਾ ਵੀ ਜੀ ਫਰਕ ਥੋੜਾ ਜਿਹਾ ਲੱਗਦਾ ਨਹੀਂ ਜੇ?
ਉਹ ਵੀਰ ਜੀ ਤਾਂ ਕਿਤੇ ਲਈ ਮਾੜਾ ਮੋਟਾ ਹੋਊਗਾ, ਪਰ ਧਾਰਾਂ ਦਾ ਨਹੀਂ ਫਰਕ ਕੋਈ।
ਅੱਛਾ, ਧਾਰਾਂ ਓਕੇ ਬਰੋਬਰ ਪੂਰੇ, ਤਸੱਲੀ ਕਰਕੇ ਲੈ ਜੇ ਹਨਾ।
ਹਾਂਜੀ, ਅਗਲਾ ਪਿਛਲਾ ਮੇਰਾ ਵੀਰ ਕੋਈ ਤਸੱਲੀ ਨਾ ਚੋ ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਇਹਦਾ ਫਿਰ ਮੁੱਲ?
ਵੀਰ ਜੀ ਹੁਣ ਮੁੱਲ ਕਰ ਦੇਣਾ ਛੋਟਾ ਜਿਹਾ ਹੀ। ਜੇ ਤੇ ਹੁਣ ਹੀ ਬੱਚਾ ਹੁੰਦਾ ਨਾ ਤੇ ਵੱਛੀ ਪੈਂਤਾਲੀ ਹਜ਼ਾਰ ਦੀ ਵਿਕਦੀ, ਤੇ ਹੁਣ ਦੇ ਦਈਏ ਵੀਰ ਜੀ ਤੀਹ ਹਜ਼ਾਰ ਦੀ।
ਹਾਂਜੀ, ਘਰ ਦੀ ਛੋਟ ਥੋੜੀ ਬਹੁਤੀ ਹੋਰ।
ਵੱਛੀ ਚੰਗੀ ਜੀ।
ਬਾਕੀ ਇਹ ਆ ਵੀ ਇੱਕ ਹਿਸਾਬ ਦਾ ਇਹ ਆ, ਉਹ ਖੜੇ ਜਿਹਨੇ ਗਾਂ ਤਿਆਰ ਕਰਨ, ਸਾਂਭ ਵਾਲਾ ਖੜੇ।
ਹਾਂਜੀ, ਜਿਹਨੇ ਤਿਆਰ ਕਰਨੀ ਉਹਦੀ ਸਾਂਭ ਵਾਲਾ ਵੀ। ਹਾਂਜੀ, ਉਨੱਤੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਘਰ ਦੀ ਥੋੜਾ ਹੋਰ
ਹੋਰ ਤੁਸੀਂ ਦੱਸ ਦਿਓ ਵੀਰ ਜੀ,
ਸਤਾਈ ਹਜ਼ਾਰ ਦੀ ਦੇ ਦਈਏ।
ਧੱਕਾ ਹੋ ਜਾਣਾ ਜੀ ਵੀਰ ਜੀ।
ਨਹੀਂ, ਧੱਕਾ ਨਹੀਂ ਹੁੰਦਾ, ਜਾਨ ਦਾ ਕੁਛ ਨਹੀਂ।
ਚਲੋ ਵੀਰ ਜੀ ਸਤਾਈ ਹਜ਼ਾਰ ਦੀ ਦੇ ਦਾਂਗੇ ਵੱਛੀ।
ਠੀਕ ਹੈ।
ਹਾਂਜੀ, ਦੁੱਧ ਗਿਆਰਾਂ ਕਿਲੋ ਵੀਰ ਜੀ ਹੁਣ ਤਿਆਰ ਹੈ।
ਤੇ ਦੁੱਧ ਗਿਆਰਾਂ ਲੀਟਰ ਹੁਣ ਕਰ।
ਬਾਕੀ ਕੋਈ ਤੇਲ ਤੂਲ ਵਗੈਰਾ ਵੀਰ ਦਊਗਾ ਨਾ, ਦੁੱਧ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ ਕੱਢੀ ਜਾਣਾ ਫੇਰ ਇਹਨੇ ਹੁਣ।
ਠੀਕ ਹੈ ਜੀ।
ਹਾਂਜੀ, ਬਾਏ ਵੀਰ ਜੀ।
ਤੇ ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।